ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੇ ਇਹ ਜੀਰੀ ਦੇ ਵਿੱਚ ਗੰਨਾ ਬੀਜਿਆ ਸੀਗਾ ਅਗਸਤ ਮਹੀਨੇ ਤੋਂ ਬਾਅਦ, ਸਤੰਬਰ ਦੇ ਸ਼ੁਰੂ ਦੇ ਵਿੱਚ ਮੇਰੇ ਖਿਆਲ। ਜੀਰੀ ਵੀ ਵਧੀਆ ਨਿਕਲ ਆਈ ਸੀ। ਡਾਕਟਰ ਦਲੇਰ ਸਿੰਘ ਨੇ ਇਹ ਦੱਸ ਕੇ ਵੱਟਾਂ ਦੇ ਉੱਪਰ ਜੀਰੀ ਲਵਾਈ ਸੀਗੀ ਅਤੇ ਸਾਡੀ ਹੈਲਪ ਕੀਤੀ ਸੀ ਏ ਡੀ ਓ ਜਸਵਿੰਦਰ ਸਿੰਘ, ਫਤਿਹਗੜ੍ਹ ਸਾਹਿਬ ਲੱਗੇ ਹੋਏ ਨੇ। ਅਤੇ ਜੀਰੀ ਵਧੀਆ ਨਿਕਲ ਗਈ, ਠੀਕ ਨਿਕਲ ਗਈ ਸੀਗੀ, ਕੋਈ ਦਿੱਕਤ ਨਹੀਂ ਆਈ। ਅਤੇ ਉਹ ਤੋਂ ਬਾਅਦ ਇਹ ਗੰਨਾ ਰਹਿ ਗਿਆ ਸੀ। ਇੱਕ ਗੰਨੇ ਦਾ ਜਿਹੜਾ ਸਿਆੜ ਟੂ ਸਿਆੜ ਫਰਕ ਹੈ, ਇਹ ਤਕਰੀਬਨ ਪੰਜ ਫੁੱਟ ਦਾ। ਅਤੇ ਅਸੀਂ ਫਿਰ ਸੋਚਿਆ, ਅੱਜ ਕੱਲ੍ਹ ਪੰਜਾਬ ਦੇ ਵਿੱਚ ਬੜਾ ਪਿਆ ਹੋਇਆ ਚੱਕਰ ਮਲਟੀ ਕਰੋਪਿੰਗ, ਅਸੀਂ ਪਿਆਜ਼ ਬੀਜਤੇ ਸੀਗੇ। ਤੁਸੀਂ ਦੇਖ ਸਕਦੇ ਹੋ, ਦੋ ਗੁਡਾਈਆਂ ਹੋਈਆਂ ਨੇ ਪਿਆਜ਼ ਦੀਆਂ। ਆਪਣੇ ਗੰਨੇ ਦਾ ਫਟਾਰਾ ਦੇਖ ਸਕਦੇ ਹੋ, ਬਿਲਕੁਲ ਠੀਕ ਹੈ। ਇੱਕ ਸੌ ਪਚਾਨਵੇਂ ਗੰਨਾ ਇਹ। ਅਤੇ ਕੋਈ ਜ਼ਿਆਦਾ ਖਾਦ ਨਹੀਂ ਪਾਈ ਹੈਗੀ, ਜਿੰਨੀ ਨੋਰਮਲ ਆਮ ਖਾਦ ਪਾਈ ਦੀ ਆ ਉਨੀ ਖਾਦ ਪਾਈ ਆ ਅਸੀਂ। ਇਹਦੇ ਨਾਲ ਵੱਟਾਂ 'ਤੇ ਜੀਰੀ ਬੀਜਣ ਨਾਲ ਪਾਣੀ ਦੀ ਵੀ ਬੱਚਤ ਹੁੰਦੀ ਆ। ਜਿੰਨਾ ਹੀ ਪਾਣੀ ਦੀ ਲੋੜ ਹੁੰਦੀ ਆ ਉਨਾ ਹੀ ਪਾਣੀ ਲੱਗਦਾ, ਕੋਈ ਜ਼ਿਆਦਾ ਫਾਲਤੂ ਪਾਣੀ ਨਹੀਂ ਲੱਗਦਾ ਹੈਗਾ। ਹੁਣ ਆਪਣੀ ਇੱਕ ਐਕਸਟਰਾ ਫਸਲ ਹੋ ਜਾਣੀ ਹੈ ਇਹ ਪਿਆਜ਼ ਦੀ। ਸੋ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਇਸ ਤਰ੍ਹਾਂ ਦੀ ਡਾਕਟਰ ਦਲੇਰ ਸਿੰਘ ਦੀ ਜਿਹੜੀ ਟੈਕਨੀਕ ਹੈ ਉਹਨੂੰ ਅਪਣਾਓ, ਅਪਣਾ ਕੇ ਵੱਧ ਤੋਂ ਵੱਧ ਝਾੜ ਲਓ, ਮਲਟੀ ਕਰੋਪਿੰਗ ਕਰੋ। ਗੰਨੇ ਦਾ ਝਾੜ ਵੀ ਦਾ ਤਕਰੀਬਨ ਉਨਾ ਹੀ ਨਿਕਲ ਆਉਣਾ। ਬਾਕੀ ਸਰਕਾਰ ਨੂੰ ਬੇਨਤੀ ਹੈ, ਇਹ ਨਹਿਰਾਂ ਦਾ ਪਾਣੀ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮੁਹੱਈਆ ਕਰਾਇਆ ਜਾਵੇ, ਤਾਂ ਕਿ ਜਿਹੜਾ ਜ਼ਮੀਨ ਦੇ ਥੱਲੇ ਪਾਣੀ ਆ ਉਹਦੀ ਬੱਚਤ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।